ਵੀ ਕਿਸਾਨ ਭਰਾਵੋ, ਅੱਜ ਦੇ ਵਲੌਗ ਤੁਹਾਡਾ ਸਵਾਗਤ ਆ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਕੰਮਾਂ ਕਾਰਾਂ 'ਚ ਵਿਅਸਤ ਹੋਵੋਗੇ।
ਲਓ ਵੀ ਜੱਟੋ, ਆਪਣੀ ਮੱਕੀ ਆ ਪੂਰੀ ਸਿਰੇ ਦੀ, ਟੌਪ ਦਾ ਬੀਜ, ਟੌਪ ਦੀ ਛੱਲੀ। ਟੋਕਾ ਵੀਰੇ ਤੁਸੀਂ ਚੈੱਕ ਕਰ ਸਕਦੇ ਹੋ, ਜਮਾਂ ਬਰੀਕ ਆ, ਦਾਣੇ ਸਾਰੇ ਭੰਨੇ ਹੋਏ ਨੇ।
ਇਹਦਾ ਹਾਈਡ੍ਰੋਲਿਕ ਸਿਸਟਮ ਨਾਲ ਚੱਕਿਆ ਜਾਂਦਾ ਜੈਕ।
ਮੈਂ ਹੁਣ ਟਰਾਲੀ ਲਵਾ ਕੇ ਵੜਦੇ ਮੈਂ ਚਾਹ ਪੀ ਆ, ਖਾਲੀ ਕਰਤੀ ਆ। ਇੱਧਰ ਵੀ ਬਣਾ ਲਈ ਸਾਡੀ ਵੀ।
ਹਾਂ ਹਾਂ, ਬਣ ਗਿਆ ਗੱਲਬਾਤ, ਓਕੇ।
ਇਹ ਜੱਟੋ ਆਪਾਂ ਚਾਰ ਦੇ ਨੀਚੇ ਵਿਛਾ ਲੈਣੀ ਆ ਤੂੜੀ।
ਨਾ ਯਾਰ, ਅਸੀਂ ਤਾਂ ਨਹੀਂ ਪਾਉਂਦੇ ਹੈਗੇ। ਹਾਂ, ਇਹਦੇ ਨਾਲ ਫਰਕ ਬਹੁਤ ਪੈ ਜਾਣਾ, ਵਜਨ ਨਾਲ ਦਬਦਾ ਜਾ ਰਿਹਾ। ਵੀ ਜੱਟੋ ਆਪਣਾ ਅਚਾਰ ਗਿਆ ਪੈ। ਇੱਧਰ ਸਾਡਾ ਲਾਲੀ ਬਾਈ, ਇੱਧਰ ਅਮਨ ਬਾਈ ਜੀ ਨਹੀਂ ਕਹਿ ਰਹੇ ਨੇ, ਕਹਿੰਦੇ ਕੰਮ ਤਾਂ ਬਹੁਤ ਕਰਾਇਆ ਤੇਰਾ, ਧੰਨਵਾਦ।
ਬਾਹਲਾ ਕਰਾਇਆ।
ਬਾਹਲਾ ਕਰਾਇਆ। ਪਤਾ ਕੀ ਆ, ਜਿਹੜਾ ਯਾਰ ਵਲੌਗ ਬਣਾਉਣਾ ਉਹੀ ਬਹੁਤ ਤਕੜਾ ਕੰਮ ਆ ਬਈ। ਆਪਾਂ ਅੱਜ ਕੱਲ ਲਿਆਂਦੀ ਸੀਗੀ ਆਹ ਚਾਦਰ, ਉਹ ਆ ਕਿਤੇ ਪਾੜਤੀ।
ਉਹ ਕਰਾ ਲੱਗਿਆ।
ਓ ਯਾਰ। ਲੋ ਵੀ ਅਸੀਂ ਆ ਗਏ ਫਫਾਰਿਆਂ 'ਚ। ਸ਼ਿਵੀ, ਫਫਾਰੇ ਕਿੱਥੇ ਨੇ? ਫਫਾਰੇ ਕਿੱਥੇ ਜਾ ਰਹੇ? ਕਿਵੇਂ ਚੱਲਦੇ ਨੇ ਉਹ? ਓਏ ਫਫਾਰੇ ਮਿੱਤਰੋ, ਨਜ਼ਾਰਾ ਆ ਗਿਆ। ਐ ਲੱਗਦਾ ਜਿਵੇਂ ਇੱਕ ਪਾਸੇ ਸਨੋ 'ਚ ਖੜੇ ਹੁੰਨੇ ਆ। ਨਾ ਤਾਂ ਇਹ ਗਿੱਲਾ ਹੀ ਕਰ ਰਹੇ ਨੇ, ਨਾ ਬਸ ਕੱਲੀ ਫੌਗ ਜੀ ਵਾਂਗੂ ਘੇਰ ਰਹੇ ਨੇ ਵੀਰੇ। ਆ ਤੁਸੀਂ ਚੈੱਕ ਕਰ ਲਓ, ਗੱਲ ਬਣੀ ਪਈ ਨਾ। ਸ਼ਬੀਰ, ਫਫਾਰੇ ਕਿਵੇਂ ਚੱਲਦੇ ਨੇ ਕਾਕੇ? ਉਹ ਚੱਲਦੇ ਨੇ ਫਫਾਰਿਆਂ ਚੋਂ ਜੀ। ਵੀ ਕਿਸਾਨ ਭਰਾਵੋ, ਅੱਜ ਦੇ ਵਲੌਗ ਤੁਹਾਡਾ ਸਵਾਗਤ ਆ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਕੰਮਾਂ ਕਾਰਾਂ 'ਚ ਵਿਅਸਤ ਹੋਵੋਗੇ, ਕਿਉਂਕਿ ਅੱਜ ਕੱਲ੍ਹ ਦੇ ਦਿਨ ਆਪਣੇ ਜੱਟਾਂ ਜ਼ਿਮੀਂਦਾਰਾਂ ਦੇ ਕੰਮ ਵਾਲੇ ਦਿਨ ਨੇ। ਤੇ ਬਾਬਿਓ ਅੱਜ ਲੱਗੇ ਆਪਾਂ ਮੱਕੀ ਦਾ ਅਚਾਰ ਪਾਉਣ, ਮੱਕੀ ਪਾ ਰਹੇ ਆ ਅਚਾਰ। ਤੇ ਆਹ ਬਕਟ ਸਿਸਟਮ ਇਹ ਵਾਲਾ ਵਧੀਆ ਯਾਰ ਇਹ ਪ੍ਰੋਜੈਕਟ ਆ, ਚਾਰ ਖੁੱਡ ਲੈ ਕੇ ਜਾਂਦਾ ਇਹ। ਤੇ ਤੁਹਾਨੂੰ ਇਹਦੀ ਦੰਨਿਆ ਘੁਮਾ ਕੇ ਜਾਣਕਾਰੀ ਆਪਾਂ ਦੂਜੇ ਪਾਸੇ ਨੂੰ ਲਾਉਣਾ। ਆਪਾਂ ਨਾ ਪਿਛਲੇ ਸਾਲ ਇੱਕ ਤਾਂ ਕਿਉਂਕਿ ਇਹ ਖੁੱਡ ਚਾਰ ਲੈ ਕੇ ਜਾਂਦੀ ਆ, ਇੱਕ ਖੁੱਡ ਦੇ ਚਾਰ ਹੁੰਦੇ ਨੇ। ਤੇ ਆਪਾਂ ਦੂਜੇ ਪਾਸੇ ਗੱਲ ਕਰੀਏ, ਇਹ ਸਿੱਧਾ ਡਾਇਰੈਕਟ 4x4 tractor ਲੱਗਿਆ ਹੋਇਆ ਇਹਨੂੰ, ਡਿਊਟਸ ਟਰੈਕਟਰ ਆ। ਤੇ ਜੇ ਆਪਾਂ ਇਹ ਹਾਰਸ ਪਾਵਰ ਦੀ ਗੱਲ ਕਰੀਏ ਤਾਂ ਇਹਦੇ 'ਚ ਤਕਰੀਬਨ ਤਕਰੀਬਨ 80 ਹਾਰਸ ਪਾਵਰ ਦਾ ਟਰੈਕਟਰ ਆ ਇਹ। ਇਹ ਬਾਈ ਜੇ ਆਪਾਂ ਗੱਲ ਕਰੀਏ ਵੀ ਦਬਦਾ, ਦਬਦਾ ਤਾਂ ਇਹ ਹੈ ਹੀ ਨਹੀਂ, ਜਮਾ ਹੀ ਨਹੀਂ ਦਬਦਾ। ਤੇ ਆਹ ਬਕਟ ਜਾਂ ਵੀਰੇ ਆਪਾਂ ਦੱਸ ਰਹੇ ਸੀ ਵੀ ਉੱਥੇ ਕੰਮ ਆਉਂਦਾ ਜਿੱਥੇ ਵਾਹਣ ਆਪਣਾ ਗਿੱਲਾ ਹੋਵੇ। ਪਰ ਇਹ ਨਜ਼ਾਰਾ ਦੇਖ ਲਓ ਇਹਦਾ ਇੰਨਾ ਕੁ ਆ ਵੀ ਕਿਉਂਕਿ ਇਹ ਇੱਕ ਤਾਂ ਲੱਗੀ ਟਰੈਕਟਰ ਨਾਲ। ਇਹ ਵੀਰੇ ਟਰੈਕਟਰ ਕੰਮ ਵੀ ਦੇ ਦਿੰਦਾ, ਜੇ ਆਪਾਂ ਸੀਜ਼ਨ ਤੋਂ ਆਫ ਸੀਜ਼ਨ ਚਲਾਉਣਾ ਹੋਵੇ ਤਾਂ ਇਹ ਆਪਾਂ ਬਕਟ ਜਾਂ ਸਾਰਾ ਸਿਸਟਮ ਜਿਹਦਾ ਜੁਗਾੜ ਜਾਂ ਉਤਰ ਜਾਂਦਾ, ਹਾਈਡ੍ਰੋਲਿਕ ਆ ਸਾਰਾ, ਇਹ ਉਤਰ ਵੀ ਜਾਂਦਾ। ਤੇ ਆਪਾਂ ਜੇ ਗੱਲ ਕਰੀਏ ਇਹਨੂੰ ਆਪਾਂ ਕੰਮ ਦੂਜੇ ਚਲਾਉਣਾ ਹੋਵੇ ਆਪਣਾ ਵਾਹਣ ਖੇਤੀ ਖੁੱਤੀ ਦੇ 'ਚ, ਇਹ ਆਲਰਾਊਂਡਰ ਆ, ਮਤਲਬ ਟਰੈਕਟਰ ਉੱਤਰ ਵੀ ਜਾਂਦਾ, ਇਹ ਚੀਜ਼ ਜੀ ਲੱਗਦੀ ਆ। ਕਿਸਾਨ ਭਰਾਵੋ, ਜੇ ਆਪਾਂ ਗੱਲ ਕਰੀਏ ਵੀਰੇ ਮੱਕੀ ਦੀ, ਆਪਾਂ ਡੰਗਰਾਂ ਨੂੰ ਆਪਾਂ ਅਚਾਰ ਤਾਂ ਪਾ ਲੈਂਦੇ ਹਾਂ, ਕਿਉਂਕਿ ਆਪਣੇ ਕੋਲ 6-7 ਹੈਗੀਆਂ ਨੇ ਬੈੜੀਆਂ, ਆਪਣੇ ਕੋਲ 15-15 20-20 ਲੀਟਰ ਵਾਲੀਆਂ ਇੱਕ ਟਾਈਮ ਦਾ ਦੁੱਧ ਦੇਈ ਜਾਂਦੀਆਂ ਨੇ ਬੈੜੀਆਂ। ਤਾਂ ਆਪਾਂ ਨੂੰ ਪਸ਼ੂਆਂ ਨੂੰ ਆਪਾਂ ਇਹ ਜੇ ਆਪਾਂ ਮੱਕੀ ਲਾ ਦਿੰਦੇ ਹਾਂ, ਇਹਦੇ 'ਚ ਦਾਣਾ ਹੁੰਦਾ ਵੀਰੇ, ਨਿਰਾ ਹੀ ਦਾਣਾ ਹੁੰਦਾ, ਕਿਉਂਕਿ ਮੱਕੀ 'ਚ ਤੁਹਾਨੂੰ ਪਤਾ ਹੀ ਹੈ ਪ੍ਰੋਟੀਨ ਸਾਰੇ ਕੈਲਸ਼ੀਅਮ ਦਾ ਤੱਤ ਮੱਕੀ 'ਚ ਹੁੰਦੇ ਨੇ ਵਧੀਆ। ਤੇ ਆਪਾਂ ਤਾਂ ਕਰਕੇ ਭਰਾਵੋ ਮੱਕੀ ਦਾ ਆਪਾਂ ਅਚਾਰ ਪਾ ਲੈਂਦੇ ਹਾਂ। ਕਈ ਪੂਰਾ ਬਰੀਕ ਹੈ ਜੀ, ਪੂਰਾ ਦਾਣਾ ਦੇਖ ਲਓ ਤੁਸੀਂ, ਇੱਕ ਵੀ ਦਾਣਾ ਸਾਫ਼ ਤਾਂ ਨਹੀਂ ਹੈਗਾ, ਸਭ ਦਾਣੇ ਭੰਨੇ ਪਏ ਨੇ। ਤੁਸੀਂ ਐਂ ਦੇਖ ਲਓ ਵੀ ਅਚਾਰ ਕਿੰਨੇ ਵਧੀਆ ਤਰੀਕੇ ਨਾਲ ਪਾ ਰਿਹਾ। ਆਪਾਂ ਇੱਕ ਤੁਹਾਨੂੰ ਪਹਿਲਾਂ ਵੀ ਦਿਖਾਉਣਾ ਮੈਂ ਵੀਡੀਓ 'ਚ, ਉਹ ਆਪਣੀ ਦੂਜੀ ਟਰਾਲੀ ਉਹ ਖੜੀ ਆ, ਉਹਦੇ ਵਿੱਚ ਨਾ ਆਪਾਂ ਦੂਜੀ 2 ਖੁੱਡਾਂ ਵਾਲੀ ਮਸ਼ੀਨ ਲੈ ਕੇ ਆਏ ਸੀਗੇ ਤੇ ਉਹ ਕਾਮਯਾਬ ਨਹੀਂ ਰਹੀ ਹੈਗੀ। ਤਾਂ ਆਪਾਂ ਉਹ ਮਸ਼ੀਨ, ਕਿਉਂਕਿ ਉਹ ਟੋਕਾ ਮੋਟਾ ਕਰਦੀ ਸੀਗੀ, ਤੇ ਇੱਕ ਆਹ ਕੁਆਲਿਟੀ ਚੈੱਕ ਕਰ ਲਓ, ਟੋਕਾ ਵੀਰੇ ਜਮਾ ਬਰੀਕ ਆ, ਦਾਣਾ ਇੱਕ ਵੀ ਨਹੀਂ ਰਹਿ ਰਿਹਾ ਇਹਦੇ ਸਾਫ਼ ਤਾਂ। ਤੇ ਤੁਸੀਂ ਦੇਖ ਹੀ ਸਕਦੇ ਹੋ ਕੁਆਲਿਟੀ ਐਨ ਵਧੀਆ। ਤੇ ਕਈ ਕਿਸਾਨ ਭਰਾ ਪੁੱਛਦੇ ਹੁੰਦੇ ਨੇ ਵੀ ਵੀਰੇ ਪਾਣੀ ਕਿੰਨਾ ਕੁ ਟਾਈਮ ਪਹਿਲਾਂ ਬੰਦ ਕਰ।
ਲਓ ਵੀ ਜੱਟੋ, ਮੱਕੀ ਦਾ ਆਪਾਂ ਪਾ ਰਹੇ ਹਾਂ ਅਚਾਰ, ਬੀਜ ਹੈਗਾ 1899 ਤੇ ਇਹ ਵੀਰੇ ਅਚਾਰ ਵਾਲਾ ਬੀਜ ਆ। ਤੇ ਵੀਰੇ ਪਹਿਲਾਂ ਆਪਾਂ ਇੱਥੇ ਆਲੂ ਲਾਏ ਹੋਏ ਸੀਗੇ 7-8 ਕਿੱਲਿਆਂ ਦਾ ਗੇੜ, ਤੇ ਹੁਣ ਆਪਾਂ ਉਹਦੇ 'ਚ ਆਪਾਂ ਮੱਕੀ ਲਾਤੀ ਸੀਗੀ 1899 ਅਚਾਰ ਵਾਲੀ। ਤੇ ਬਾਕੀ ਆਪਾਂ 4 ਕੁ ਵਿੱਘੇ ਦਾ ਪਾ ਲਿਆ ਵੀਰੇ ਅਚਾਰ, ਬਾਕੀ ਆਪਾਂ ਪਰਾਂ ਸਾਰੀ ਆਪਣੀ ਮੱਕੀ ਖੜੀ ਆ, ਉਹਦਾ ਆਪਾਂ ਪਕਾਵਾਂਗੇ, ਫਿਰ ਵੇਚ ਦਾਂਗੇ ਪਕਾ ਕੇ। ਰੇਟ ਚੱਲ ਰਿਹਾ ਜਿਹੜਾ ਕਿ 2400 ਰੁਪਈਆ ਮੰਡੀ ਦਾ ਰੇਟ ਜਿਹੜਾ ਚੱਲ ਰਿਹਾ 2300-2400, 2000 ਪਲੱਸ ਆ ਮਤਲਬ ਵੀ, ਬਾਕੀ ਮੱਕੀ ਦਾ ਹਿਸਾਬ ਆ। ਤੇ ਇਧਰ ਹੁਣ ਬਾਈ ਉਹਨਾਂ ਨੇ ਭਰ ਲਿਆ ਟੈਂਕ, ਤੇ ਆ ਇਹਦਾ ਹਾਈਡ੍ਰੋਲਿਕ ਸਿਸਟਮ ਆ ਵੀਰੇ ਸਾਰਾ।
15-13 ਕਿੱਲੇ ਤੱਕ ਪਹੁੰਚਾ ਦਾਂਗੇ।
ਤੇ ਵੀਰੇ ਬਕੇਟ ਜੀ ਆਪਾਂ ਹਾਈਡ੍ਰੋਲਿਕ ਉਹਦੇ ਨਾਲ ਚੱਕੀ ਜਾਂਦੀ ਆ, ਜੈਕਾਂ ਨਾਲ ਚੱਕੀ ਜਾਂਦੀ ਆ ਤੇ ਸਿੱਧਾ ਟਰਾਲੀ 'ਚ ਢੇਰੀ ਕਰ ਦਿੰਦੀ ਆ। ਨਹੀਂ ਆਪਾਂ ਔਖੇ ਹੋਈ ਜਾਂਦੇ ਆ, ਮੂਹਰੇ ਟਰਾਲੀ ਲਾਉਣੀ ਪੈਂਦੀ ਆ ਤੇ ਆ ਮੂਹਰਲੇ ਪਾਸੇ ਜਿਹੜਾ ਪੱਖਾ ਹੁੰਦਾ ਉਹ ਕਦੇ ਦਾਣੇ ਬਾਹਰ ਵੀ ਡੋਲੀ ਜਾਂਦਾ, ਪਰ ਇਹਦਾ ਵੀਰੇ ਨਜ਼ਾਰਾ, ਇਹ ਸਿੱਧੀ ਬਕੇਟ 'ਚ ਆ ਜਾਂਦੀ ਆ। ਆਪਣਾ ਬੰਦਾ ਬਕੇਟ 'ਚ ਖੜ ਗਿਆ ਸੀਗਾ ਤੇ ਨਾਲ ਦੀ ਨਾਲ ਉਹਨੂੰ ਦੱਬੀ ਗਿਆ ਤੇ ਸੈੱਟ ਕਰੀ ਗਿਆ, ਬਾਅਦ ਭਰ ਗਈ ਉਦੋਂ ਟਰਾਲੀ 'ਚ ਪਾਤੀ ਸੀਗੀ।
ਹਾਂ ਹਾਂ, ਭਰ ਗਿਆ
ਤੇ ਬਾਈ ਮੱਕੀ ਵਾਲਾ ਇਹ ਕੰਮ ਯਾਰ ਜੁਗਾੜ ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਸਾਰੇ ਲਾਈਕ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨਾਲ ਬਣੇ ਰਹੋ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕਿਵੇਂ ਆਪਾਂ ਮੱਕੀ ਦਾ ਘਰੇ ਜਾ ਕੇ ਅਚਾਰ ਪਾਉਂਦੇ ਹਾਂ ਤੇ ਕਿਵੇਂ ਉਹਨੂੰ ਦੱਬਣਾ, ਕਿਵੇਂ ਆਪਾਂ ਕਾਗਜ਼ ਵਿਛਾਉਣਾ, ਆਪਾਂ ਤੁਹਾਨੂੰ ਸਾਰਾ ਵੀਡੀਓ 'ਚ ਦੱਸਦੇ ਹਾਂ। ਤੇ ਮੇਰਾ ਵੀਰ ਚੈਨਲ ਨਾਲ ਬਣੇ ਰਹੋ, ਵੀਡੀਓ ਸਕਿੱਪ ਨਾ ਕਰਿਓ। ਤੇ
ਉਧਰ ਕਹਿੰਦੇ ਹੱਥ ਖੜੇ ਹੋ ਗਏ ਨੇ ਮੇਰੇ ਵੀਰੋ।
ਦੋਸਤੋ ਜਿਹੜੀ ਆਪਾਂ ਇਹ 1899 ਬੀਜ ਲਾਇਆ ਵਾ, ਇਹ ਆਪਾਂ ਲਾਇਆ ਵਾ ਜਿੱਥੇ ਆਲੂ ਬੀਜੇ ਹੋਏ ਸੀਗੇ ਉਸ ਤੇ। ਤੇ ਆਪਾਂ ਆਲੂਆਂ ਦੀ ਪਟਾਈ ਕਰਕੇ ਆਪਾਂ ਮੱਕੀ ਲਾਤੀ ਸੀਗੀ। ਤੇ ਵੀਰੇ ਇਹਨਾਂ ਨੂੰ ਇਹ ਮੱਕੀ ਨੂੰ ਸਪਰੇਅ ਵੀ ਘੱਟ ਹੁੰਦੀ ਆ, ਮਤਲਬ 2 ਕੁ ਸਪਰੇਹਾਂ ਹੁੰਦੀਆਂ ਨੇ ਆਪਣਾ ਸੁੰਡੀ ਸਾਂਡੀ ਵਾਲੀ, ਤੇ ਬਾਕੀ 2 ਸਪਰੇਹਾਂ ਵੀਰੇ ਤਾਕਤ ਵਾਲੀਆਂ, ਕੁੱਲ ਆਪਾਂ 4 ਸਪਰੇਹਾਂ ਕਰੀਆਂ ਸੀਗੀਆਂ ਇਹਦੇ ਉੱਪਰ। ਤੇ ਜੱਟੋ ਜਿਹੜਾ ਆਪਣਾ ਟਰੈਕਟਰ ਆ ਇਹ ਚੱਲਦਾ ਆਪਣਾ 2300 ਚੱਕਰਾਂ ਤੇ, 100 ਕੁ ਚੱਕਰ ਇਹ ਕਰਦਾ ਡਰੋਪ, ਚੱਕਰ ਤੋੜ ਦਿੰਦਾ। ਤੇ ਆਪਾਂ ਹੁਣ 2200 ਤੇ ਚੱਲ ਰਿਹਾ। ਤੇ ਵੀਰੇ ਦਬਦਾ ਦੁਬਦਾ ਤਾਂ ਕੋਈ ਨਹੀਂ ਹੈਗਾ, ਇਹ ਮਾੜਾ ਮੋਟਾ ਹੁਣ ਟਰੈਕਟਰ ਚੱਕਰ ਤੋੜਦੇ ਆ ਜਾਂ ਲੋਡ ਤੇ ਚੱਲਦਾ। ਤੇ ਬਾਕੀ ਡਿਊਟਸ ਟਰੈਕਟਰ ਆ ਵੀਰੇ, 80 ਹਾਰਸ ਪਾਵਰ ਟਰੈਕਟਰ ਆ ਇਹ।
ਹਾਂਜੀ, ਆ ਗਿਆ ਨਜ਼ਾਰਾ। ਆਹ ਮਸ਼ੀਨ ਦਾ ਨਜ਼ਾਰਾ ਕਿ ਦੋ ਖੁੱਡਾਂ ਵਾਲੀ ਦਾ ਨਜ਼ਾਰਾ?
ਦੋ ਮੁੰਡਿਆਂ ਵਾਲੇ ਇਹਦਾ ਨਜ਼ਾਰਾ ਸਾਰਾ, ਦੋ ਮੁੰਡਿਆਂ ਵਾਲੇ ਦਾ ਕੀ ਨਜ਼ਾਰਾ।
ਇਹਦਾ ਹੀ ਨਜ਼ਾਰਾ ਹਨਾ। ਇਹ ਬੀਜ ਕਿਹੜਾ ਸੀਗਾ ਜੀ?
ਹੈਂ?
ਬੀਜ ਕਿਹੜਾ ਇਹ?
ਇਹ ਬੀਜ ਹੈ 91।
ਇਹ 91? ਅੱਛਾ ਜੀ, ਇਹ ਮਹਾਰਾਜ ਬੀਜ ਹੈਗਾ 91। ਮੱਕੀ ਦਾ ਝਾੜ ਵੀ ਵਧੀਆ, ਕੁੱਕੜੀ ਦੋ ਦੋ ਤਿੰਨ ਤਿੰਨ ਕੁੱਕੜੀਆਂ ਇੱਕ ਟਾਂਡੇ ਨੂੰ ਲੱਗੀਆਂ ਹੋਈਆਂ ਨੇ, ਨਜ਼ਾਰਾ ਬੰਨਿਆ ਪਿਆ।
ਹਾਂਜੀ ਦੋਸਤੋ, ਹੁਣ ਆਪਾਂ ਲੱਗੇ ਆਂ ਦਾ ਮੱਕੀ ਦਾ ਅਚਾਰ ਪਾਉਣ। ਆਪਾਂ ਪਹਿਲਾਂ ਅਚਾਰ ਦੇ ਨੀਚੇ ਵਿਛਾ ਲੈਣੀ ਆ ਤੂੜੀ, ਕਿਉਂਕਿ ਅਚਾਰ ਨੂੰ ਉੱਪਰ ਨੂੰ ਮਿੱਟੀ ਨਾ ਲੱਗੇ।
ਨਾ ਯਾਰ, ਅਸੀਂ ਤਾਂ ਨਹੀਂ ਪਾਉਂਦੇ ਹੈਗੇ। ਮੈਂ ਐਤਕੀ ਸਾਡੇ ਸਰਦਾਰਾਂ ਨੂੰ ਕਿਹਾ ਤਾ ਮੈਂ ਚਾਰ ਜਾਂ ਪਾ ਦਾਂਗੇ।
ਤੇ ਇੱਧਰਲੇ ਪਾਸੇ ਆਪਣੇ ਆ ਗਏ ਪਸ਼ੂ, ਤੇ ਇੱਧਰ ਆਪਾਂ ਪਾਵਾਂਗੇ ਮੱਕੀ ਦਾ ਅਚਾਰ ਕੰਧ ਦੇ ਲਵੇ ਲਵੇ। ਤੇ ਆਪਾਂ ਲਿਆਂਦੀ ਹੈ ਜੀ ਤਰਪਾਲ, ਇਹ ਆਪਾਂ ਨੂੰ ਪੈ ਗਈ 3300 ਦੀ। ਦੋ ਤਰਪਾਲਾਂ ਲਿਆਂਦੀਆਂ ਸੀਗੀਆਂ, ਇੱਕ ਸਾਈਡ ਤੇ। ਤੇ ਇਹ ਤਰਪਾਲ ਵੀਰੇ ਕੈਮੀਕਲ ਵਾਲੀ ਆ।
ਲੋ ਵੀ ਅਸੀਂ ਆ ਗਏ ਫਫਾਰਿਆਂ 'ਚ। ਸ਼ਿਵੀ, ਫਫਾਰੇ ਕਿੱਥੇ ਨੇ? ਫਫਾਰੇ ਕਿੱਥੇ ਜਾ ਰਹੇ? ਕਿਵੇਂ ਚੱਲਦੇ ਨੇ ਉਹ? ਓਏ ਫਫਾਰੇ ਮਿੱਤਰੋ, ਨਜ਼ਾਰਾ ਆ ਗਿਆ। ਐਂ ਲੱਗਦਾ ਜਿਵੇਂ ਇੱਕ ਪਾਸੇ ਸਨੋ 'ਚ ਖੜੇ ਹੁੰਨੇ ਆ, ਨਾ ਤਾਂ ਇਹ ਗਿੱਲਾ ਹੀ ਕਰ ਰਹੇ ਨੇ, ਨਾ ਮੈਂ ਕੱਲੀ ਫੌਗ ਜੀ ਵਾਂਗੂ ਘੇਰ ਰਹੇ ਨੇ ਵੀਰੇ। ਆ ਤੁਸੀਂ ਚੈੱਕ ਕਰ ਲਓ, ਗੱਲ ਬਣੀ ਪਈ ਨਾ। ਸ਼ਬੀਰ, ਫਫਾਰੇ ਕਿਵੇਂ ਚੱਲਦੇ ਨੇ ਕਾਕੇ? ਉਹ ਚੱਲਦੇ ਨੇ ਫਫਾਰਿਆਂ 'ਚ। ਉਹ ਜੀ ਖਾਜਾ ਆਪਾਂ ਉਹ ਚਲਾਤਾ। ਆਹ ਫਫਾਰੇ ਦਾ ਥੋੜਾ ਤਿੱਖਾ ਪ੍ਰੈਸ਼ਰ। ਤੇ ਇੱਧਰ ਤੁਸੀਂ ਚੈੱਕ ਕਰ ਲਓ ਵੀ ਆਪਾਂ ਉਹ ਕਰ ਰਹੇ ਆ, ਮੱਕੀ ਤਾਰ ਰਹੇ ਆ ਤੇ ਜੈਕ ਲਾ ਰੱਖੇ ਨੇ ਇਧਰੋਂ ਬਈ। ਡੰਗਰਾਂ ਦਾ ਸ਼ਿਮਲਾ ਹੀ ਬਣਾ ਰੱਖਿਆ। ਗਰਮੀ ਠੰਡ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕਿੰਨਾ ਕੁ ਫਰਕ ਪੈਂਦਾ ਹਨਾ। ਸ਼ਬੀਨ, ਗਰਮੀ ਤਾਂ ਨਹੀਂ ਆਉਂਦੀ ਕੀ? ਹਾਂ ਓਏ, ਲੀਜ਼ਰਡ ਲੀਜ਼ਰਡ ਕਿੱਥੇ ਨੇ? ਲੋ ਵੀ ਫਫਾਰਿਆਂ ਨੇ ਨਜ਼ਾਰਾ ਲਿਆਂਦਾ ਪਿਆ। ਨਾਲੇ ਤਾਂ ਬਈ ਇਹਦੇ ਨਾਲ ਡੰਗਰਾਂ ਦਾ ਦੁੱਧ ਨਹੀਂ ਘਟਦਾ ਹੈਗਾ, ਨਾ ਡੰਗਰ ਹੌਂਕਦੇ ਨੇ, ਨਾ ਗਰਮੀ ਮੰਨਦੇ ਨੇ। ਬਸ ਇਹਦੇ 'ਚ ਪ੍ਰੋਜੈਕਟ ਸਾਰਾ ਕੀ ਆ, ਬਸ ਇਹਦਾ ਆਹ ਔਰ ਵਾਲਾ ਫਿਲਟਰ ਆ, ਆਹ ਔਰ ਵਾਲਾ ਫਿਲਟਰ ਆ ਬਾਬਿਓ, ਆਹ ਔਰ ਵਾਲਾ ਫਿਲਟਰ ਆ ਤੇ ਆਹ ਔਰ ਵਾਲੀ ਮੋਟਰ ਆ, ਤੁਸੀਂ ਚੈੱਕ ਕਰ ਲਓ। ਬਾਅਦ ਦੋਨੇ ਪ੍ਰੋਜੈਕਟ ਆ। ਇਹਦੇ 'ਚ ਵੀਰੇ ਟਾਈਮਰ ਵੀ ਲੱਗ ਜਾਂਦਾ, ਤੇ ਜੇ ਆਪਾਂ ਟਾਈਮਰ ਲਾਉਣਾ ਹੋਵੇ 10 ਮਿੰਟ ਫੁਫਾਰੇ ਚੱਲਣ, 10 ਮਿੰਟ ਬੰਦ। ਤੇ ਤੁਸੀਂ ਚੈੱਕ ਕਰ ਲਓ, ਗੱਲ ਐਨ ਓਕੇ ਆ। ਬਾਕੀ ਡੰਗਰ ਨਜ਼ਾਰੇ ਨਾਲ ਖੜੇ ਰਹਿੰਦੇ ਨੇ। ਆ ਦੇਖੋ ਤੁਸੀਂ, ਕੋਈ ਡੰਗਰ ਹੌਂਕਦਾ ਨਹੀਂ ਹੈਗਾ। ਇਹਦਾ ਰਾਤ ਨੂੰ ਨਾ ਪਰਲੇ ਪਾਸੇ ਤੂੜੀ ਆ, ਜਿਵੇਂ ਰਾਤ ਨੂੰ ਪਰਲੇ ਪਾਸੇ ਜਿਵੇਂ ਤੂੜੀ ਆ, ਗਰਮੈਸ਼ ਇੰਨੀ ਹੋ ਜਾਂਦੀ ਸੀਗੀ, ਪਰ ਜਿੱਦੇ ਦੇ ਫੁਫਾਰੇ ਲਾਏ ਨੇ ਤੁਸੀਂ ਐਂ ਲਾ ਲਓ ਵੀ ਇੱਕ ਤਰ੍ਹਾਂ ਦਾ ਏਸੀ ਆ। ਆ ਹੁਣ ਉਰੇ ਮੈਂ ਖੜਾ, ਨਾਲੇ ਬਾਹਰਲੇ ਪਾਸੇ ਤਕਰੀਬਨ ਟੈਂਪਰੇਚਰ 35 ਡਿਗਰੀ ਪਲੱਸ ਆ, 38 39 ਡਿਗਰੀ ਹੋਣਾ, ਕਿਉਂਕਿ ਹਲੇ ਸਵੇਰ ਦੇ 11 ਕੁ ਵੱਜ ਰਹੇ ਨੇ। 1 ਵਜੇ ਨੂੰ ਤੇ 42 43 ਡਿਗਰੀ ਟੈਂਪਰੇਚਰ ਹੋ ਜਾਂਦਾ। ਪਰ ਇਹਨਾਂ ਦਾ ਇੰਨਾ ਕੁ ਨਜ਼ਾਰਾ ਵੀ ਬਸ ਤੁਸੀਂ ਗੱਲਾਂ ਛੱਡ ਦਿਓ।
ਇੱਧਰਲੇ ਪਾਸੇ ਬਾਈ ਆਪਣਾ ਲਾਲੀ ਬਾਈ ਉਹਨੇ ਆਹ ਤਾਰ ਰਹੇ ਨੇ ਟੋਕਾ, ਮੱਕੀ ਦਾ ਟੋਕਾ। ਇਹਦੇ ਉੱਪਰ ਅਚਾਰ ਪਾ ਦਾਂਗੇ। ਤੁਸੀਂ ਆਹ ਅਚਾਰ ਬਾਈ ਹੈਗਾ ਹਲੇ ਮੋਟਾ, ਤੇ ਇੱਕ ਬਾਹਰ ਦੋ ਟਰਾਲੀਆਂ ਖੜੀਆਂ ਨੇ, ਇੱਕ ਉਹ ਖੜੀ ਆ। ਤੇ ਆਪਾਂ ਇਹ ਟੋਕਾ ਕਰਾਇਆ ਸੀਗਾ ਇੱਕ ਖੁੱਡ ਵਾਲੀ, ਦੋ ਖੁੱਡਾਂ ਵਾਲੀ ਮਸ਼ੀਨ ਨਾਲ। ਇਹ ਹਲੇ ਮੋਟਾ ਕਰਿਆ ਵਾ, ਇਹ ਤਾਂ ਬਣੀ ਨਹੀਂ ਗੱਲ, ਨਾ ਦਾਣਾ ਇਹਨੇ ਭੂਰਿਆ। ਇਹਦਾ ਕੰਮ ਖੀ ਖਰਾਬ ਜਾਈਆ, ਕਿਉਂਕਿ ਮੱਲੇ ਜੇ ਵੱਡੇ ਪਏ ਸੀਗੇ, ਨਹੀਂ ਉਹ ਸੁੱਕਦੇ ਸੀਗੇ। ਤਾਂ ਕਰਕੇ ਇਹਦਾ ਆਪਾਂ ਅਚਾਰ ਇਹਦਾ ਪਹਿਲਾਂ ਉਹ ਤੋਂ ਕਰਾ ਲਿਆ ਸੀਗਾ। ਬਾਅਦ 'ਚ ਤਕਰੀਬਨ 5-6 ਵਜੇ ਮਸ਼ੀਨ ਆ ਗਈ ਸੀਗੀ ਆਪਣੇ ਕੋਲ ਚਾਰ ਖੁੱਡਾਂ ਵਾਲੀ, ਤੇ ਉਹਦੇ ਨਾਲ ਆਪਾਂ ਕਰਿਆ ਸੀਗਾ। ਉਹਨੇ ਜਮਾ ਬਰੀਕ ਟੋਕਾ ਕਰਿਆ। ਤੇ ਬਾਕੀ ਫੁਹਾਰਿਆਂ ਵਾਲਾ ਕਿਵੇਂ ਲੱਗਾ ਤੁਹਾਨੂੰ ਸਾਡਾ ਸਿਸਟਮ, ਉਹ ਵੀ ਦੱਸਿਓ। ਲਾਈਕ ਕਮੈਂਟ ਕਰ ਦਿਓ ਯਾਰ, ਚੈਨਲ ਨਾਲ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਆਪਾਂ ਜ਼ਿਮੀਂਦਾਰ ਭਰਾਵਾਂ ਦੇ ਰਿਲੇਟਡ ਆਪਾਂ ਖੇਤਾਂ ਖੂਤਾਂ ਦੀ ਵੀਡੀਓ ਪਾਉਂਦੇ ਹੁੰਦੇ ਹਾਂ, ਆਪਾਂ ਕਿਵੇਂ ਮੱਕੀ ਬੀਜਦੇ ਹਾਂ, ਕਿਹੜਾ ਬੀਜ ਬੀਜਦੇ ਹਾਂ।
ਤੇ ਵੀਰੇ ਹੁਣ ਆਪਾਂ ਲੱਗ ਗਿਆ ਲਤੜਾਈ ਕਰਨ ਇਹਦੀ। ਆਪਾਂ ਟਰਾਲੀ ਅੱਧੀ ਕੁ ਟਰਾਲੀ ਤਾਰ ਲੈਂਦੇ ਹਾਂ, ਫਿਰ ਉਹਨੂੰ ਲਤੜ ਦਿੰਦੇ ਹਾਂ, ਕਿਉਂਕਿ ਜਿੰਨਾ ਇਹ ਪ੍ਰੈਸ ਹੋਊਗਾ ਉਨਾ ਚੰਗਾ, ਉਨਾ ਛੇਤੀ ਤਿਆਰ ਹੋਊਗਾ। ਤੇ ਕਈ ਵੀਰ ਪਾ ਲੈਂਦੇ ਨੇ ਇਹਦੇ 'ਚ ਕੈਲਸ਼ੀਅਮ ਕੁਲਸ਼ੀਅਮ ਹੋਰ ਦਵਾਈਆਂ ਪਾ ਦਿੰਦੇ ਨੇ ਵੀਰੇ, ਉਹਦੀ ਤਾਂ ਲੋੜ ਨਹੀਂ ਹੈਗੀ। ਅਚਾਰ 'ਚ ਨਾ ਪਾਇਆ ਕਰੋ ਉਹਨੂੰ, ਦਾਣੇ ਦੂਣੇ 'ਚ ਰਲਾ ਕੇ ਜ਼ਰੂਰ ਪਾ ਦਿਆ ਕਰੋ, ਕਿਉਂਕਿ ਅਚਾਰ 'ਚ ਇੰਨਾ ਕੰਮ ਨਹੀਂ ਕਰਦਾ ਜਿੰਨਾ ਉਹ ਦਾਣੇ 'ਚ ਕਰਦਾ। ਦਾਣੇ 'ਚ ਬੈਸਟ ਆ। ਤੇ ਇੱਧਰ ਆਪਣਾ ਖੜਾ ਦੂਜਾ ਹਾਲੈਂਡ 4x4, ਤੇ ਉਹਨੂੰ ਆਪਾਂ ਤਾਂ ਨਹੀਂ ਲਾਇਆ ਹੈਗਾ ਕਿਉਂਕਿ ਉਹ ਵੱਡਾ, ਨਾ ਤਾਂ ਉਹ ਮੁੜਨ 'ਚ ਆਵੇ ਕਿਸੇ ਪਾਸੇ ਨੂੰ। ਤੇ ਇੱਧਰ ਆਪਾਂ ਪਸ਼ੂਆਂ ਦੇ ਲਾਏ ਵੇ ਨੇ ਫੁਹਾਰੇ ਵੀਰੇ, ਸ਼ਿਮਲਾ ਇੱਕ ਤਰ੍ਹਾਂ ਦਾ ਬਣਾਏ ਦਿੱਤਾ ਤੁਹਾਨੂੰ।
ਬੱਸ ਤਾਂ ਹੈਗੀ ਆ।
ਤੇ ਦੋਸਤੋ, ਜਦੋਂ ਤੁਸੀਂ ਪ੍ਰੈਸ ਕਰਨਾ ਹੁੰਦਾ ਅਚਾਰ ਨੂੰ, ਦੱਬਣਾ ਹੁੰਦਾ, ਲਤੜਾਈ ਕਰਨੀ ਹੁੰਦੀ ਆ, ਤਾਂ ਤੁਸੀਂ ਅੱਧੀ ਕੁ ਟਰਾਲੀ ਪਾ ਲਿਆ ਕਰੋ। ਤੇ ਆਹ ਜਿਹੜੇ ਦੋ ਜਾਂ ਤਿੰਨ ਥੈਲੇ ਤੁਸੀਂ ਮਿੱਟੀ ਦੇ ਭਰ ਕੇ ਆਪਣੀ ਡਰਾਵਰ 'ਤੇ ਜਾਂ ਮਰਗਾਟਾਂ 'ਤੇ ਰੱਖ ਸਕਦੇ ਹੋ, ਕਿਉਂਕਿ ਇਹਦੇ ਨਾਲ ਆਪਣਾ ਵੀਰੇ ਅਚਾਰ ਪ੍ਰੈਸ ਹੋਈ ਜਾਂਦਾ, ਨਾਲੇ ਦੱਬੀ ਜਾਂਦਾ, ਨਾਲੇ ਇਹਦੀ ਚੰਗੀ ਤਰ੍ਹਾਂ ਲਤੜਾਈ ਹੋਈ ਜਾਂਦੀ ਆ, ਵਜ਼ਨ ਹੋ ਜਾਂਦਾ ਮਗਰਲੇ ਪਾਸੇ, ਨਹੀਂ ਟਰੈਕਟਰ ਉੱਪਰ ਹੀ ਫਿਰੀ ਜਾਂਦਾ।
ਹਾਂ, ਇਹਦੇ ਨਾਲ ਫਰਕ ਬਹੁਤ ਪੈ ਜਾਣਾ ਵਜਨ ਨਾਲ, ਦਬਦਾ ਜਾ ਰਿਹਾ। ਲੋ ਵੀ ਜੱਟੋ, ਆਪਣਾ ਅਚਾਰ ਗਿਆ ਪੈ। ਇੱਧਰ ਸਾਡਾ ਲਾਲੀ ਬਾਈ, ਇੱਧਰ ਅਮਨ ਬਾਈ ਜੀ ਕਹਿ ਰਹੇ ਨੇ, ਕਹਿੰਦੇ ਕੰਮ ਤਾਂ ਬਹੁਤ ਕਰਾਇਆ ਤੇਰਾ, ਧੰਨਵਾਦ, ਬਾਹਲਾ ਕਰਾਇਆ।
ਆ ਕੋਈ ਕੰਮ ਨਹੀਂ ਕਰਾਇਆ ਬਾਤ ਨਹੀਂ। ਹਾਂ, ਬਾਹਲਾ ਕਰਾਇਆ।
ਪਤਾ ਕੀ ਆ, ਜਿਹੜਾ ਯਾਰ ਵਲੌਗ ਬਣਾਉਣਾ ਉਹੀ ਬਹੁਤ ਤਕੜਾ ਕੰਮ ਆ ਬਾਈ। ਆਪਾਂ ਅੱਜ ਕੱਲ੍ਹ ਲਿਆਂਦੀ ਸੀਗੀ ਆਹ ਚਾਦਰ, ਉਹ ਆ ਕਿਤੇ ਪਾੜਤੀ।
ਉਹ ਕਰਾ ਲੱਗਿਆ।
ਓ ਯਾਰ,
ਚੱਲ ਇਹਦਾ
ਚੋਬਰ ਨੇ ਜੀ ਚਾਦਰ ਪਾੜਤੀ। ਤਰਪਾਲ ਵੀਰੇ ਇਹ ਕੈਮੀਕਲ ਵਾਲੀ ਆ, ਇਹਨੂੰ ਚਾਹੇ ਸਾਲ ਗੈਲੋਂ ਖਿੱਚ ਲਓ ਸਾਲੀ ਨੂੰ, ਓਨੀ ਹੀ ਤਾਜ਼ੀ ਰਹੂਗੀ, ਨਾ ਇਹ ਸੁੱਕੇ ਨਾ ਕੁਛ ਹੋਰ। ਆਪਾਂ ਮਿੱਟੀ ਪਾ ਕੇ ਇਹਨੂੰ ਢੱਕਤਾ, ਹੁਣ ਉੱਪਰ ਚਿਪਸ ਜੀ ਰੱਖਤੀ ਵੀ ਉੱਠੇ ਨਾ। ਹੁਣ ਇਹਨੂੰ ਜਿੰਨੀ ਹੋ ਸਕਦਾ ਗਰਮੈਸ਼ ਹੋਊਗੀ ਉਨੀ ਛੇਤੀ ਬਣੂਗਾ। ਤਕਰੀਬਨ ਇਹ ਮਹੀਨੇ ਕੁ ਤੱਕ ਆਪਣਾ ਅਚਾਰ ਬਣ ਕੇ ਤਿਆਰ ਹੋ ਜਾਊਗਾ। ਤੇ ਬਾਕੀ ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਵਲੌਗ, ਲਾਈਕ ਕਮੈਂਟ ਕਰਕੇ ਦੱਸ ਦਿਓ। ਚੈਨਲ ਨਾਲ ਬਣੇ ਰਹੋ, ਅੱਗੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਤੁਹਾਡਾ ਧੰਨਵਾਦ।
ਅਰਬੀ ਫਟ ਗਈ।